ਡਾਈਕਨ ਦਾ Ac ਹੈ, ਤਿੰਨ ਸਟਾਰ Ac ਹੈ।
ਨੇੜੇ ਕਰਕੇ ਦਿਖਾ ਦਿਓ, ਜਮਾ ਕੰਪਨੀ ਦਾ Ac ਹੈ, ਇਹ ਨਹੀਂ ਹੈਗਾ ਵੀ ਯਾਰ ਕੋਈ ਰੱਦੀ ਮਾਲ ਹੋਊਗਾ।
ਦੇਖ ਲਓ ਵੀਰੇ, ਇਨਵਰਟਰ Ac ਹੈ, ਡਾਈਕਨ ਦਾ ਤਿੰਨ ਸਟਾਰ Ac ਹੈ,
ਇਨਵਰਟਰ ਹੈ ਜਿਹੜੇ ਹੁਣ ਚੱਲੇ ਨੇ, ਉਹ ਇਨਵਰਟਰ ਹੈਗੇ ਜਿਹੜੇ ਮੇਰੇ ਭਰਾਵਾਂ ਨੂੰ ਨਹੀਂ ਪਤਾ, ਮੇਰੇ ਵਰਗਿਆਂ ਨੂੰ।
ਪੰਜ ਹਜ਼ਾਰ ਕੂਲਿੰਗ ਕਪੈਸਿਟੀ ਵਾਲਾ ਵੀਰੇ। ਆਨਲਾਈਨ ਪ੍ਰਾਈਸ ਤੁਸੀਂ ਚੈੱਕ ਕਰ ਸਕਦੇ ਹੋ ਇਸੇ ਵਕਤ, ਚਾਹੇ ਤੁਸੀਂ ਆਨਲਾਈਨ ਪ੍ਰਾਈਸ ਦਾ ਲਿੰਕ ਪਾ ਦਿਓ ਆਪਦੀ ਕੈਪਸ਼ਨ 'ਚ।
ਠੀਕ, ਓਕੇ।
ਸੈਂਤੀ ਤੋਂ ਅਠੱਤੀ ਹਜ਼ਾਰ ਰੁਪਏ ਦਾ ਆਨਲਾਈਨ ਪ੍ਰਾਈਸ ਹੈ ਵੀਰੇ।
ਸੈਂਤੀ ਤੋਂ ਅਠੱਤੀ ਦਾ,
ਹਾਂਜੀ, ਆਪਣੇ ਕੋਲ ਅਠਾਈ ਹਜ਼ਾਰ ਰੁਪਏ ਦਾ ਅਵੇਲੇਬਲ ਕਰਵਾ ਦਾਂਗੇ ਵੀਰੇ ਆਡੀਅੰਸ।
ਸਿਰਫ ਅਠਾਈ ਹਜ਼ਾਰ ਦਾ।
ਹਾਂਜੀ ਵੀਰੇ, ਬਿਲਕੁਲ,
ਤੇ ਬਈ ਮਤਲਬ ਐਂ ਤਾਂ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਕੋਈ ਡਿਫਾਲਟ ਜਾਂ ਕੋਈ ਗਾਰੰਟੀ ਵਾਰੰਟੀ?
ਕੋਈ ਫਾਲਟ ਨਹੀਂ ਹੋਊਗੀ ਵੀਰੇ। ਮੈਂ ਆਪਦੇ ਵੱਲੋਂ, ਕੰਪਨੀ ਦੀ ਤਾਂ ਹੁੰਦੀ ਹੈ ਵੈਸੇ, ਹਰ ਇੱਕ ਦੁਕਾਨਦਾਰ ਕੰਪਨੀ ਦੀ ਗਾਰੰਟੀ ਦੇ ਕੇ ਦਿੰਦਾ, ਮੈਂ ਆਪਦੇ ਵੱਲੋਂ ਐਡੀਸ਼ਨਲ ਦੋ ਮਹੀਨਿਆਂ ਦੀ ਗਾਰੰਟੀ ਦੇ ਕੇ ਦਿੰਦਾ।
ਹੂੰ, ਠੀਕ ਹੈ, ਓਕੇ।
ਜੇ ਕੋਈ ਦੋ ਮਹੀਨੇ ਚਲਾਓ ਤੁਸੀਂ, ਦੋ ਮਹੀਨੇ ਦਿੱਕਤ ਹੈ, ਮੈਨੂੰ ਦੱਸ ਦਿਓ ਵੀਰੇ।
ਕਾਰਨ ਕੀ ਐਡਾ ਸਸਤਾ ਕਿਉਂ ਦਿੰਦੇ?
ਹਲਕਾ ਬਹੁਤ ਕੋਈ ਸਕ੍ਰੈਚ, ਕੋਈ ਡੈਂਟ, ਹਲਕਾ ਬਹੁਤ ਮਾਮੂਲੀ, ਤੁਹਾਨੂੰ ਸ਼ਾਇਦ ਅੱਖਾਂ ਨਾਲ ਪਤਾ ਵੀ ਨਾ ਲੱਗੇ, ਉਹ ਹੁੰਦਾ ਹੈਗਾ, ਉਸੇ ਕਰਕੇ ਤੁਹਾਡੇ ਪ੍ਰਾਈਸ ਦਾ ਡਿਸਕਾਊਂਟ।
ਅੱਛਾ, ਠੀਕ ਹੈ। ਤੇ ਇਹਦੇ ਕਿੱਥੇ ਬਈ, ਇਹਦੇ ਕੀ ਫਾਲਟ ਆ, ਦਿਖਾਓਗੇ ਆਪਣੇ?
ਬਈ ਤੁਹਾਨੂੰ ਪਤਾ ਨਹੀਂ ਲੱਗ ਰਿਹਾ, ਜਦੋਂ ਨੇੜੇ ਕਰਕੇ ਦੇਖਾਂਗੇ ਤਾਂ ਹਲਕਾ ਹਲਕਾ ਕੋਈ ਸਕ੍ਰੈਚ ਮਹਿਸੂਸ ਹੋਊਗਾ ਤੁਹਾਨੂੰ।
ਇਹ ਪਏ ਨੇ ਜਿਵੇਂ
ਅਲੋਇਡ ਦੇ ਪਏ ਆ ਵੀਰੇ, ਪੈਨਾਸੋਨਿਕ, ਸੈਮਸੰਗ, ਬੀ ਪੀ ਐਲ, ਗੋਦਰੇਜ, ਆ ਦੇਖ ਸਕਦੇ ਹੋ ਤੁਸੀਂ ਵੀਰੇ।
ਦੋ।
Ac ਆਪਣੇ ਕੋਲ ਆਉਂਦੇ ਆ ਦੋ ਤਰ੍ਹਾਂ ਦੇ, ਇੱਕ ਆਉਂਦੇ ਓਪਨ ਬਾਕਸ, ਇੱਕ ਆਉਂਦੇ ਜਮਾਂ ਡੱਬਾ ਬੰਦ, ਇੱਕ ਆਉਂਦੇ ਆਪਣੇ ਕੋਲ Amazon Flipkart ਤੋਂ ਡਾਇਰੈਕਟ।
ਠੀਕ ਹੈ, ਹਾਂਜੀ, ਠੀਕ ਹੈ। ਹੀਟਰ ਦਾ ਕੰਮ ਵੀ ਕਰੂਗਾ ਸਿਆਲ ਚ।
ਹਾਂਜੀ ਬਾਈ, ਦੋ ਹਜ਼ਾਰ ਪੱਚੀ ਦਾ ਮਾਡਲ ਹੈ, ਦੇਖ ਸਕਦੇ ਹੋ ਤੁਸੀਂ।
ਕਿਆ ਬਾਤ ਹੈ ਬਈ ਯਾਰ। ਇਹ ਫਿਰ ਕੱਲਾ ਬਲੂ ਸਟਾਰ ਦੇ ਵਿੱਚ ਹੀ ਆ ਫੰਕਸ਼ਨ ਜਿਹੜਾ?
ਹਿਟਾਚੀ ਦਾ ਵੀ ਹੈਗਾ ਵੀਰੇ, ਬਲੂ ਸਟਾਰ ਦਾ ਵੀ ਹੈਗਾ।
ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਫੇਰ ਮੋਹਿਤ ਬਾਈ ਕੋਲੇ ਆਏ ਆ ਤੇ ਅੱਜ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ ਏਸੀਆਂ ਵਾਲੀ ਲੈ ਕੇ ਆਏ ਆਂਗੇ। Ac ਬਾਈ ਹੋਰਾਂ ਕੋਲੇ ਪਏ ਨੇ ਜਮਾ ਡੱਬਾ ਬੰਦ ਤੇ ਬਿਲਕੁਲ ਜੈਨੂਅਨ ਪ੍ਰਾਈਸ ਦੇ ਵਿੱਚ ਆ, ਜਿਹੜੇ ਮਤਲਬ ਬਾਜ਼ਾਰ ਦੇ ਵਿੱਚੋਂ ਮਿਲਦੇ ਆ ਉਹਨਾਂ ਦਾ ਕੀ ਰੀਜ਼ਨ ਹੁੰਦਾ, ਬਾਈ ਹੋਰੀ ਘੱਟ ਕਿਉਂ ਦੇ ਰਿਹਾ, ਸਾਰੀ ਗੱਲਬਾਤ ਵੀਡੀਓ ਦੇ ਵਿੱਚ ਦਿਖਾਵਾਂਗੇ। ਪਹਿਲਾਂ ਤਾਂ ਵੀਡੀਓ ਧਿਆਨ ਨਾਲ ਦੇਖ ਲਿਓ ਤੇ ਨੰਬਰ ਬੋਲਾਂਗੇ ਵੀਡੀਓ ਦੇ ਵਿੱਚ ਤੇ ਲੋਕੇਸ਼ਨ ਬੋਲਾਂਗੇ। ਕਈ ਭਰਾ ਕੀ ਹੁੰਦਾ ਵੀਡੀਓ ਧਿਆਨ ਨਾਲ ਨਹੀਂ ਦੇਖਦੇ ਜਾਂ ਸਾਨੂੰ ਮਾੜਾ ਕਹਿੰਦੇ ਨੇ ਜਾਂ ਦੁਕਾਨਦਾਰ ਨੂੰ ਮਾੜਾ ਕਹਿੰਦੇ ਨੇ ਕਿ ਕਿਸੇ ਵੀ ਤਰ੍ਹਾਂ ਦਾ। ਤੇ ਆਪਣੇ ਚੈਨਲ ਤੇ ਤੁਹਾਨੂੰ ਕੋਈ ਵੀ ਵੀਡੀਓ ਫੇਕ ਨਹੀਂ ਮਿਲਦੀ ਕਿ ਜੈਨੂਅਨ ਵੀਡੀਓ ਪਾਉਂਦੇ ਆਪਾਂ। ਤੇ ਨਾਲ ਸਾਡੇ ਮੋਹਿਤ ਬਾਈ ਆ। ਬਾਈ ਕੀ ਹਾਲ ਚਾਲ?
ਹੋਰ ਵੀਰੇ?
ਠੀਕ ਠਾਕ ਵੀਰੇ, ਵਧੀਆ। ਹੋਰ ਠੀਕ ਹੋ?
ਵਧੀਆ ਵੀਰੇ, ਵਧੀਆ, ਚੜ੍ਹਦੀ ਕਲਾ।
ਤੇ ਆਪਾਂ ਨੂੰ ਵੀਰੇ ਹੁਣ ਆਪਾਂ ਨੂੰ ਸਭ ਤੋਂ ਪਹਿਲਾਂ ਆਪਣੇ ਦੋਸਤਾਂ ਨੂੰ ਏਸੀਆਂ ਬਾਰੇ ਦੱਸੋ ਵੀ ਕਈ ਬੰਦੇ ਕੀ ਕਰ ਰਹੇ ਨੇ, ਘੱਟ ਦੇਈ ਜਾਂਦੇ ਨੇਗੇ, ਉਹਦਾ ਕੀ ਰੀਜਨ ਹੁੰਦਾ ਹੈਗਾ ਹਨਾ? ਆਪਾਂ ਵੀ ਘੱਟ ਦੇ ਰਹੇ ਹਾਂ, ਮੈਂ ਪਹਿਲਾਂ ਆਪਣੇ ਯਾਰਾਂ ਦੋਸਤਾਂ ਨੂੰ ਮਤਲਬ ਦੱਸਿਆ ਦੋਸਤਾਂ ਨੂੰ ਆਪਾਂ ਵੀ ਘੱਟ ਦੇ ਰਹੇ ਹਾਂ, ਪਰ ਉਹਦਾ ਕੀ ਰੀਜਨ ਹੈ?
ਹਾਂਜੀ ਹਾਂਜੀ ਬਾਈ।
ਸਾਰੀ ਵੀਡੀਓ ਮਤਲਬ ਸਾਰੀ ਜਾਣਕਾਰੀ ਦੇ ਦਿਓ ਆਪਣੇ ਯਾਰਾਂ ਦੋਸਤਾਂ।
ਵੀਰੇ Ac ਆਪਣੇ ਕੋਲ ਆਉਂਦੇ ਆ ਦੋ ਤਰ੍ਹਾਂ ਦੇ, ਇੱਕ ਆਉਂਦੇ ਓਪਨ ਬਾਕਸ, ਇੱਕ ਆਉਂਦੇ ਜਮਾਂ ਡੱਬਾ ਬੰਦ, ਇੱਕ ਆਉਂਦੇ ਆਪਣੇ ਕੋਲ Amazon Flipkart ਤੋਂ ਡਾਇਰੈਕਟ।
ਠੀਕ ਹੈ, ਹਾਂਜੀ, ਠੀਕ ਹੈ,
ਜਿਵੇਂ ਤੁਸੀਂ ਆਪਣੀ ਪਿਛਲੀ ਵੀਡੀਓ 'ਚ ਸੀ, ਹਲਕਾ ਬਹੁਤ ਕੋਈ ਡੈਂਟ ਸਕ੍ਰੈਚ ਹੋਏਗਾ ਵੀਰੇ, ਉਹਦੇ ਕਰਕੇ ਅੱਠ ਤੋਂ ਦਸ ਤੋਂ ਬਾਰਾਂ ਹਜ਼ਾਰ ਰੁਪਏ ਦਾ ਤੁਹਾਡਾ ਫਰਕ ਪੈ ਜਾਏਗਾ ਯਾਰ ਨਾਲ।
ਓਕੇ, ਹੂੰ, ਠੀਕ ਹੈ,
ਇੱਕ ਆਉਂਦੇ ਆਪਣੇ ਕੋਲ ਜਮਾਂ ਡੱਬਾ ਬੰਦ ਬਾਕਸ, ਆਹ ਦੇਖ ਸਕਦੇ ਹੋ ਤੁਸੀਂ, ਸਾਰਾ ਸਟਾਕ ਪਿਆ ਆਪਣੇ ਕੋਲ।
ਹਾਂਜੀ। ਇੱਧਰ ਮਾਰ ਦਿਓ ਕੈਮਰਾ।
ਲੋਇਡ, ਹਿਟਾਚੀ, ਗੋਦਰੇਜ ਸਾਰੇ ਪ੍ਰੋਡਕਟ ਮਿਲ ਜਾਣਗੇ, ਇਹ ਡੱਬ ਸਾਰੇ ਬ੍ਰਾਂਡ ਮਿਲ ਜਾਣਗੇ ਵੀਰੇ।
ਸਾਰੀਆਂ ਬ੍ਰਾਂਡਡ ਕੰਪਨੀਆਂ ਨੇ। ਹਾਂਜੀ,
ਡੱਬਾ ਬੰਦ ਬਾਕਸ ਹੋਣਗੇ ਸਾਰੇ, ਗਾਰੰਟੀ ਵਾਰੰਟੀ ਦੇ ਨਾਲ ਹੋਣਗੇ, ਕੋਈ ਡੈਂਟ ਨਹੀਂ, ਕੋਈ ਸਕ੍ਰੈਚ ਨਹੀਂ।
ਠੀਕ, ਓਕੇ,
ਇਹ ਆਪਣਾ ਸਿੱਧਾ ਸਟਾਕ ਚੱਕਣ ਕਰਕੇ ਵੀਰੇ ਕੰਪਨੀ ਤੋਂ ਡਾਇਰੈਕਟ ਸਟਾਕ ਚੱਕਦੇ ਆਪਾਂ, ਤਾਂ ਡਿਸਕਾਊਂਟਡ ਪ੍ਰਾਈਸ ਤੇ ਚੱਕਦੇ ਆ।
ਅੱਛਾ, ਠੀਕ ਹੈ। ਵੀ ਜਿਹੜਾ ਤੁਸੀਂ ਸਟਾਕ ਹੈ ਸਿੱਧਾ ਕੰਪਨੀ ਤੋਂ ਚੱਕਦੇ ਹੋ।
ਹਾਂਜੀ ਹਾਂਜੀ ਵੀਰੇ।
ਓਕੇ।
ਤੇ ਬਈ ਫਿਰ ਜਿਵੇਂ ਇੱਧਰ ਬਲੂ ਸਟਾਰ ਦਾ ਪਿਆ ਯਾਰ, Ac ਤਾਂ ਆਪਣੇ ਕੋਲੇ ਕਾਫੀ ਪਏ ਨੇ ਹਨਾ, ਕਿਸੇ ਵੀ ਤਰ੍ਹਾਂ ਦਾ ਕੋਈ ਇਹ ਨਹੀਂ ਹੈਗਾ ਵੀ ਦੇਸੀ ਮਾਲ ਹੋਊਗਾ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਬਾਈ।
ਤੇ ਬਈ ਆਪਾਂ ਜੇ ਸਟਾਰਟ ਕਰੀਏ ਤਾਂ ਜਿਵੇਂ ਲੋਇਡ ਦਾ ਪਿਆ ਹੈਗਾ, ਇਹ ਤੋਂ ਸਟਾਰਟ ਕਰਦੇ ਆਪਾਂ, ਕੀ ਪ੍ਰਾਈਸ ਵਿੱਚ ਪਈ ਹੋਊ ਬਈ ਆਪਣੇ?
ਹਾਂਜੀ ਹਾਂਜੀ। ਆਹ ਲੋਇਡ ਦਾ ਵੀਰੇ ਜਮਾ ਡੱਬਾ ਬੰਦ, ਇਨਵਰਟਰ ਮਾਡਲ, ਵੱਡੇ ਇੰਡੋਰ ਵੱਡੇ ਆਊਟਡੋਰ ਵਾਲਾ, ਤੁਹਾਨੂੰ ਸਾਢੇ ਇਕੱਤੀ ਹਜ਼ਾਰ ਰੁਪਏ ਦਾ ਪੈ ਜਾਏਗਾ, ਜਮਾ ਫਰੈਸ਼ ਵਾ।
ਹਾਂਜੀ, ਠੀਕ ਹੈ, ਓਕੇ। ਇੱਕ ਬਾਈ ਇੱਥੇ ਹੋਰ ਦੱਸੋ, ਇਨਵਰਟਰ ਮਾਡਲ ਦਾ ਤੇ ਦੂਜੇ ਦਾ ਕੀ ਫਰਕ ਹੁੰਦਾ?
ਹਾਂਜੀ
ਕਈ ਸਾਡੇ ਦੋਸਤਾਂ ਨੂੰ ਨਹੀਂ ਪਤਾ, ਬੰਦੇ ਨਵੇਂ ਨੇਗੇ, ਪਰ ਗਰਮੀ ਸਾਰਿਆਂ ਨੂੰ ਲੱਗਦੀ ਆ, Ac ਹਰੇਕ ਬੰਦਾ ਲਵਾਉਣਾ ਚਾਹੁੰਦਾ।
ਹਾਂਜੀ, ਬਿਲਕੁਲ ਬਈ ਬਿਲਕੁਲ।
ਇਨਵਰਟਰ ਮਾਡਲ ਤੇ ਦੂਜੇ ਦਾ ਕੀ ਫਰਕ ਹੁੰਦਾ?
ਇਨਵਰਟਰ ਤੇ ਨਾਨ ਇਨਵਰਟਰ ਜਾਂ ਕਹੀਏ ਫਿਕਸ ਸਪੀਡ ਦਾ ਫਰਕ ਵੀਰੇ, ਮੇਨ ਫਰਕ ਹੁੰਦਾਗਾ ਲਾਈਟ ਦਾ, ਦੂਜਾ ਫਰਕ ਹੁੰਦਾ ਕੂਲਿੰਗ ਦਾ।
ਅੱਛਾ,
ਜਿਹੜੇ ਇਨਵਰਟਰ ਮਾਡਲ ਹੋਣਗੇ ਉਹ ਤੁਹਾਡੀ ਬਿਜਲੀ ਦੀ ਬਚਤ ਕਰਨਗੇ, ਪਰ ਕੂਲਿੰਗ ਥੋੜੀ ਜਿਹੀ ਘੱਟ ਕਰਨਗੇ ਦੂਜੇ ਮਾਡਲ ਨਾਲੋਂ।
ਠੀਕ ਹੈ, ਠੀਕ ਹੈ।
ਤੇ ਜੇ ਤੁਸੀਂ ਵੱਡੇ ਕਮਰੇ 'ਚ ਲਾਉਣਾ, ਥੋੜਾ ਜਿਹਾ ਕਮਰਾ ਵੱਡਾ ਤੇ ਲਾਉਣਾ ਵੀ ਡੇਢ ਟਨ, ਫਿਰ ਤੁਸੀਂ ਨਾਨ ਇਨਵਰਟਰ ਮਾਡਲ ਲਾ ਸਕਦੇ ਹੋ, ਕਿਉਂਕਿ ਉਹਦਾ ਕੰਪਰੈਸਰ ਲਗਾਤਾਰ ਚੱਲਦਾ ਹੀ ਚੱਲਦਾ ਰਹਿੰਦਾ ਤੁਹਾਡਾ ਵੱਡੇ ਕਮਰੇ ਦੇ ਵਿੱਚ।
ਵੱਡੇ ਕਮਰੇ ਦੇ ਵਿੱਚ, ਵੱਡੇ ਕਮਰੇ ਦੇ ਵਿੱਚ ਨਾਨ ਇਨਵਰਟਰ ਲਾ ਸਕਦੇ ਹਾਂ ਆਪਾਂ।
ਹਾਂਜੀ,
ਤੇ
ਆਪਣਾ ਜੇ ਨਾਰਮਲ ਬਾਰਾਂ ਬਾਈ ਬਾਰਾਂ, ਬਾਰਾਂ ਤੇਰਾਂ ਤੱਕ ਦਾ ਕਮਰਾ ਤਾਂ ਇਨਵਰਟਰ ਤੁਹਾਡਾ ਵਧੀਆ ਕੰਮ ਸਾਰੇਗਾ, ਨਾਲੇ ਤੁਹਾਡਾ ਬਿਜਲੀ ਦੀ ਬਚਤ ਕਰੇਗਾ।
ਠੀਕ ਹੈ। ਅੱਛਾ, ਇਨਵਰਟਰ ਕਿਵੇਂ ਕੰਮ ਕਰਦਾ ਬਈ?
ਇਨਵਰਟਰ ਮਾਡਲ ਹੁੰਦਾ ਵੀਰੇ, ਇਹ ਆਪਦਾ ਕੰਪਰੈਸਰ ਸਲੋ ਡਾਊਨ ਕਰ ਲੈਂਦਾ, ਜਿਵੇਂ ਜਿਵੇਂ ਤੁਹਾਡਾ ਟੈਂਪਰੇਚਰ ਰੂਮ ਦਾ ਸਹੀ ਹੁੰਦਾ ਜਾਂਦਾ, ਆਪਦਾ ਕੰਪਰੈਸਰ ਹੌਲੀ ਕਰ ਲੇਗਾ।
ਠੀਕ ਹੈ, ਵੀ ਇੱਕ ਤਰ੍ਹਾਂ ਦਾ ਸੈਂਸਰ ਸਿਸਟਮ ਹੀ ਲਾ ਲਓ।
ਸੈਂਸਰ ਸਿਸਟਮ ਹੈ। ਜਿਹੜਾ ਦੂਜਾ ਤੁਹਾਡਾ ਨਾਨ ਇਨਵਰਟਰ ਮਾਡਲ ਹੈ, ਉਹ ਇੱਕੋ ਹੀ ਸਪੀਡ ਤੇ ਚੱਲਿਆ ਜਾਵੇਗਾ, ਤਾਂ ਹੀ ਉਹਨੂੰ ਫਿਕਸ ਸਪੀਡ ਕਹਿੰਦੇ ਆ।
ਠੀਕ ਹੈ, ਕੂਲਿੰਗ ਫੜ ਲੈਂਦਾ ਉਹ। ਠੀਕ ਹੈ, ਓਕੇ।
ਹਾਂਜੀ, ਉਹਨੇ ਦੱਬੀ ਤੁਰਿਆ ਜਾਣਾ, ਇਹ ਤੁਹਾਡਾ ਇਹਨੇ ਘਟਾ ਜਾਣਾ।
ਵੀ ਉਹਨੇ ਦੱਬੀ ਤੁਰਿਆ ਜਾਣਾ ਕੰਮ, ਤੇ ਇਹਨੇ ਘਟਾ ਜਾਣੀ ਆ ਵੀ ਭਾਈ ਕਮਰਾ ਠੰਡਾ ਹੋ ਗਿਆ ਹੁਣ ਤੇ ਆਪਾਂ ਘੱਟ ਖਾਈਏ ਥੋੜੀ ਜਿਹੀ ਬਿਜਲੀ ਹੈ ਜਿਹੜੀ ਹਨਾ, ਤੇ ਸਪੀਡ ਵੀ ਘਟਾ ਦਈਏ।
ਹਾਂਜੀ, ਬਸ। ਹਾਂਜੀ, ਮੇਨ ਫਰਕ ਉਹੀ ਹੁੰਦਾ ਵੀਰੇ।
ਤੇ ਇਹ ਸੀਗਾ ਦੋਸਤੋ ਇਨਵਰਟਰ ਤੇ ਨਾਨ ਇਨਵਰਟਰ ਦੇ ਵਿੱਚ ਫਰਕ। ਬਾਹਰੇ ਬਾਹਲੇ ਬੰਦੇ ਉਲਝ ਜਾਂਦੇ ਆ। ਰੇਟ ਦੱਸੋ ਬਈ ਆਪਾਂ ਨੂੰ।
ਆ ਵੀਰੇ ਸਾਢੇ ਇਕੱਤੀ ਹਜ਼ਾਰ ਰੁਪਏ ਦਾ ਮਾਡਲ ਹੈ ਲੋਇਡ ਦਾ, ਦੋ ਹਜ਼ਾਰ ਪੱਚੀ ਦਾ ਮਾਡਲ ਹੋਏਗਾ, ਬਿਲਕੁਲ ਲੇਟੈਸਟ, ਵੱਡੇ ਇੰਡੋਰ ਵੱਡੇ ਆਊਟਡੋਰ ਵਾਲਾ।
ਠੀਕ ਹੈ। ਅੱਛਾ, ਸਾਢੇ ਸਾਢੇ ਇਕੱਤੀ ਹਜ਼ਾਰ।
ਹਾਂਜੀ, ਸਾਢੇ ਇਕੱਤੀ ਹਜ਼ਾਰ ਰੁਪਏ। ਹਾਂਜੀ,
ਜੇ ਕੋਈ ਵੀਡੀਓ ਦੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ ਬਈ।
ਉਹਨੂੰ ਬਈ ਸਪੈਸ਼ਲ ਡਿਸਕਾਊਂਟ ਦੇਵਾਂਗੇ।
ਠੀਕ ਹੈ।
ਹਾਂਜੀ
ਤੇ ਦੋਸਤੋ ਇੱਕ ਫਾਇਦਾ ਤੁਹਾਡਾ ਇੱਥੇ ਇਹ ਹੋਣ ਵਾਲਾ, ਪਹਿਲਾਂ ਤਾਂ ਵੀਡੀਓ ਸ਼ੇਅਰ ਕਰਨੀ ਹੈ ਤੇ ਬਾਈ ਹੋਰਾਂ ਨੂੰ ਲਿਆ ਕੇ ਦਿਖਾ ਦੇਣੀ ਹੈ ਵੀ ਆਹ ਪ੍ਰੂਫ ਹੈ, ਵੀਡੀਓ ਸ਼ੇਅਰ ਕਰਕੇ ਆਏਂਗੇ ਤਾਂ ਤੁਹਾਡਾ ਉੱਥੇ ਬਹੁਤ ਵੱਡਾ ਫਾਇਦਾ ਹੋ ਜਾਣਾਗਾ।
ਹਾਂਜੀ।
ਤੇ ਹੋਰ ਦੱਸੋ ਬਾਈ ਫਿਰ ਕੋਈ।
ਆ ਵੀਰੇ ਹਿਟਾਚੀ ਦਾ ਪਿਆ ਹੈਗਾ ਆਪਣੇ ਕੋਲ, ਹਿਟਾਚੀ ਦਾ inverter non inverter model. Non ਇਨਵਰਟਰ 'ਚ ਤੁਹਾਨੂੰ ਵੱਧ ਡਿਸਕਾਊਂਟ ਮਿਲ ਜਾਏਗਾ, ਸਿਰਫ ਪੈਂਤੀ ਹਜ਼ਾਰ ਰੁਪਏ ਦਾ ਨਾਨ ਇਨਵਰਟਰ ਡੱਬਾ ਬੰਦ ਪੀਸ ਦੇ ਦਾਂਗੇ।
ਅੱਛਾ, ਹਿਟਾਚੀ ਦਾ, ਹਿਟਾਚੀ ਦਾ ਬਾਈ ਬਹੁਤ ਵੱਡਾ ਬ੍ਰਾਂਡ ਹੈ ਯਾਰ।
ਹਾਂਜੀ, ਹਿਟਾਚੀ ਦਾ ਬਹੁਤ ਵਧੀਆ ਬ੍ਰਾਂਡ ਹੈ ਵੀਰੇ, ਕੋਈ ਸ਼ਿਕਾਇਤ ਨਹੀਂ, ਕੋਈ ਕੰਪਲੇਂਟ ਨਹੀਂ।
ਠੀਕ,
ਪੈਂਤੀ ਹਜ਼ਾਰ ਰੁਪਏ ਦਾ ਡੱਬਾ ਬੰਦ ਬਾਕਸ ਦੇ ਦੂੰਗਾ ਵੀਰੇ ਪੀਸ।
ਓਕੇ।
ਹਾਂਜੀ ਵੀਰੇ,
ਤੇ ਬਾਈ ਇਨਵਰਟਰ ਵਾਲਾ ਕਿੰਨੇ ਦਾ ਪੈ ਜੂ ਫਿਰ ਉਹਦਾ?
ਇਨਵਰਟਰ ਵਾਲਾ ਮਾਡਲ ਤੁਹਾਨੂੰ ਦੇ ਦਾਂਗੇ ਵੀਰੇ ਆਪਾਂ ਸਾਢੇ ਚੌਂਤੀ ਹਜ਼ਾਰ ਰੁਪਏ ਦਾ।
ਸਾਢੇ ਚੌਂਤੀ ਹਜ਼ਾਰ।
ਹਾਂਜੀ, ਇਹਨਾਂ ਦੀ ਗਾਰੰਟੀ ਹੁੰਦੀ ਹੈ।
ਠੀਕ,
ਜਿਹੜੇ ਇਨਵਰਟਰ ਮਾਡਲ ਹੁੰਦੇ ਆ ਉਹਨਾਂ ਦੀ ਦਸ ਦੀ ਕੰਪਰੈਸਰ ਦੀ ਵੀ ਹੁੰਦੀ ਹੈ ਕਿਸੇ ਕਿਸੇ ਬ੍ਰਾਂਡ ਦੀ, ਪਰ ਪੰਜ ਦੀ ਤਾਂ ਤੁਹਾਨੂੰ ਮਿਲਦੀ ਹੀ ਮਿਲਦੀ ਹੈ,
ਹਾਂਜੀ। ਜਿੰਨੀ ਕੰਪਨੀ ਵੱਲੋਂ ਆਉਂਦੀ ਆ ਉਨੀ ਤੁਹਾਡੇ ਉਨੀ ਮਿਲੂਗੀ ਹਨਾ, ਵੀ ਘਰੇ ਜਾ ਕੇ ਸਰਵਿਸ ਕਰਕੇ ਆਉਂਦੀ ਹੈ ਕੰਪਨੀ ਹਨਾ, ਜਿਵੇਂ ਉਹਨਾਂ ਕੋਲ ਰੱਖੇ ਹੁੰਦੇ ਨੇ ਟੈਕਨੀਸ਼ੀਅਨ।
ਉਹ ਨਹੀਂ ਮਿਲੇ ਹੀ ਮਿਲੇਗੀ ਵੀਰੇ, ਮਿਲੂਗੀ ਬਿਲਕੁਲ। ਹਾਂਜੀ ਹਾਂਜੀ ਵੀਰੇ, ਫਿਟਿੰਗ ਇਹ ਜਮਾਂ ਹੀ ਜਿਵੇਂ ਤੁਸੀਂ ਬਾਜ਼ਾਰ ਚੋਂ ਲਾਓਗੇ ਵੀਰੇ, ਉਵੇਂ ਇੱਥੋਂ ਲੈ ਕੇ ਜਾਓਗੇ, ਪਰ ਬਾਜ਼ਾਰ ਤੋਂ ਘੱਟ ਪ੍ਰਾਈਸ ਤੇ ਲੈ ਕੇ ਜਾਓਗੇ, ਡਿਸਕਾਊਂਟਡ ਪ੍ਰਾਈਸ ਤੇ ਲੈ ਕੇ ਜਾਓਗੇ।
ਹੂੰ ਠੀਕ। ਤੇ ਬਈ ਜੇ ਆਪਾਂ ਜਿਵੇਂ ਹੁਣ ਤੁਸੀਂ ਇਹ ਲੋਇਡ ਵਾਲਾ ਦਾ ਦੱਸਿਆ ਸੀਗਾ, ਇਹ ਬਾਜ਼ਾਰ ਚੋਂ ਲੈਣਾ ਹੋਵੇ ਬਈ ਇਹਦਾ ਕੀ ਪ੍ਰਾਈਸ ਹੋਊਗਾ ਬਈ?
ਹਾਂਜੀ ਵੀਰੇ, ਬਾਜ਼ਾਰ ਚੋਂ ਚੌਂਤੀ ਹਜ਼ਾਰ ਰੁਪਏ ਦਾ ਮਿਲਦਾ ਹੈਗਾ ਤੁਹਾਨੂੰ, ਡਿਸਕਾਊਂਟ ਲਗਾ ਲਗੂ ਕੇ।
ਠੀਕ ਹੈ, ਓਕੇ।
ਹਾਂਜੀ,
ਚੌਂਤੀ ਦਾ ਵੱਧ ਵੀ ਲਾ ਸਕਦੇ ਆ, ਸਾਢੇ ਚੌਂਤੀ ਦਾ ਵੀ ਲਾ ਸਕਦੇ ਆ, ਪੈਂਤੀ ਦਾ ਵੀ ਲਾ ਸਕਦੇ ਆ।
ਵੱਧ ਵੀ ਲਾ ਸਕਦੇ ਆ, ਹੋ ਸਕਦਾ।
ਤੇ ਆਪਣੇ ਕੋਲੋਂ ਬੱਤੀ ਦਾ ਦੱਸਿਆ ਸੀਗਾ ਹਨਾ, ਤੇ ਤਿੰਨ ਹਜ਼ਾਰ ਰੁਪਏ ਦਾ ਇੱਥੋਂ ਸਿੱਧਾ ਡਿਸਕਾਊਂਟ ਮਿਲੂਗਾ।
ਹਾਂਜੀ ਵੀਰੇ,
ਜੇ ਕਈ ਵਾਰੀ ਕੀ ਹੁੰਦਾ, ਦੋ ਘਰਾਂ ਨੇ Ac ਲੈਣਾ ਹੁੰਦਾ, ਤਿੰਨ ਘਰਾਂ ਨੇ Ac ਲੈਣਾ ਹੁੰਦਾਗਾ, ਤਾਂ ਤੁਸੀਂ ਆ ਸਕਦੇ ਬਾਈ ਹੋਰਾਂ ਕੋਲੇ। ਲੋਕੇਸ਼ਨ ਵੀ ਬੋਲਾਂਗੇ, ਐਡਰੈਸ ਵੀ ਬੋਲਾਂਗੇ, ਸਾਰਾ ਕੁਝ। ਵੀਡੀਓ ਨੂੰ ਲਾਈਕ ਕਰ ਦਿਓ ਤੇ ਲੋਕੇਸ਼ਨ ਤੋਂ ਤੁਸੀਂ ਬਾਈ ਹੋਰਾਂ ਤੋਂ ਜਾਣ ਕੇ ਨੰਬਰ ਤੇ ਗੱਲ ਕਰਕੇ ਆ ਸਕਦੇ ਹੋ। ਤਿੰਨ ਘਰ ਇਕੱਠੇ ਹੋ ਕੇ ਲੈ ਜਾਣ, ਕੀ ਮਾੜਾ ਬਈ ਯਾਰ ਹੈ।
ਬਿਲਕੁਲ ਬਈ, ਲੈ ਕੇ ਜਾਓ, ਡਿਸਕਾਊਂਟ ਵੀ ਦੇਵਾਂਗੇ, ਵੱਧ ਕੁਆਂਟੀਟੀ ਹੋਊਗੀ ਵੱਧ ਡਿਸਕਾਊਂਟ ਹੋਊਗਾ ਬਾਈ, ਤੁਹਾਡੇ ਰੈਫਰੈਂਸ ਤੇ ਸਪੈਸ਼ਲ ਡਿਸਕਾਊਂਟ ਹੋਏਗਾ।
ਹਾਂ ਸਹੀ ਹੈ, ਸਹੀ ਹੈ, ਕਿਉਂਕਿ ਹਾਂ ਕਈਆਂ ਦਾ ਮਤਲਬ ਫਾਇਦਾ ਹੋ ਜਾਂਦਾ ਹਨਾ।
ਬਿਲਕੁਲ ਹਾਂਜੀ।
ਤੇ ਬਈ ਜਿਵੇਂ ਹੋਰ ਵੀ ਆ ਬਲੂ ਸਟਾਰ ਦੇ ਪਏ ਆ Ac ਹਨਾ।
ਬਲੂ ਸਟਾਰ ਦਾ ਹੌਟ ਐਂਡ ਕੋਲਡ ਮਾਡਲ ਹੈ ਵੀਰੇ, ਹੀਟਰ ਦਾ ਕੰਮ ਵੀ ਕਰਦਾ, ਕੂਲਿੰਗ ਤਾਂ ਕਰਦਾ ਹੀ ਕਰਦਾ, ਹੀਟਰ ਦਾ ਕੰਮ ਵੀ ਕਰੇਗਾ ਤੁਹਾਡਾ।
ਅੱਛਾ, ਹੀਟਰ ਦਾ ਕੰਮ ਵੀ ਕਰੂਗਾ ਸਿਆਲ ਚ,
ਹਾਂਜੀ ਬਾਈ, ਦੋ ਹਜ਼ਾਰ ਪੱਚੀ ਦਾ ਮਾਡਲ ਹੈ, ਦੇਖ ਸਕਦੇ ਹੋ ਤੁਸੀਂ।
ਕਿਆ ਬਾਤ ਹੈ ਬਈ ਯਾਰ। ਇਹ ਫਿਰ ਕੱਲਾ ਬਲੂ ਸਟਾਰ ਦੇ ਵਿੱਚ ਹੀ ਆ ਫੰਕਸ਼ਨ ਜਿਹੜਾ?
ਹਿਟਾਚੀ ਦਾ ਵੀ ਹੈਗਾ ਵੀਰੇ, ਬਲੂ ਸਟਾਰ ਦਾ ਵੀ ਹੈਗਾ, ਦੋਨੇ ਕੰਪਨੀ ਅਵੇਲੇਬਲ ਆਪਣੇ ਕੋਲ।
ਅੱਛਾ, ਕੀ ਕਹਿੰਦੇ ਆ ਬਈ ਇਹਨੂੰ?
ਹੌਟ ਐਂਡ ਕੋਲਡ ਮਾਡਲ ਹੁੰਦਾ, hot And cold.
Hot and cold. ਤੇ ਪੂਰੀ ਘੈਂਟ ਗੱਲਬਾਤ ਆ ਯਾਰ ਬਾਈ ਹੋਰਾਂ ਕੋਲੇ ਹਨਾ, ਸਾਰੀਆਂ ਮਤਲਬ ਬ੍ਰਾਂਡਡ ਪਏ ਨੇ। ਇੱਧਰ ਹੋਰ ਵੀ ਦਿਖਾ ਦਿਓ, ਫਰਿੱਜ ਫਰਿੱਜ ਵੀ ਬਾਈ ਹੋਰਾਂ ਕੋਲੇ ਪਏ ਹੁੰਦੇ ਨੇਗੇ। ਤੇ ਦੋਸਤੋ ਹੁਣ ਆਪਾਂ ਨੂੰ ਮੋਹਿਤ ਬਾਈ ਹੋਰੀ ਏਸੀਆਂ ਵਾਲੇ ਪਾਸੇ ਲੈ ਕੇ ਆ ਚੁੱਕੇ ਨੇ। ਬਾਈ Ac ਦਿਖਾਓ ਆਪਣੇ ਯਾਰ,
ਆ ਜਾਓ ਵੀਰੇ, ਆ ਦੇਖੋ ਵੀਰੇ, Ac ਦਾ ਸਟਾਕ ਆਪਣੇ ਕੋਲ ਅਵੇਲੇਬਲ ਰਹਿੰਦਾ। ਡਾਈਕਨ ਦਾ Ac ਹੈ, ਥ੍ਰੀ ਸਟਾਰ Ac ਹੈ,
ਨੇੜੇ ਕਰਕੇ ਦਿਖਾ ਦਿਓ। ਜਮਾ ਕੰਪਨੀ ਦਾ Ac ਆ, ਇਹ ਨਹੀਂ ਹੈਗਾ ਵੀ ਯਾਰ ਕੋਈ ਰੱਦੀ ਮਾਲ ਹੋਊਗਾ।
ਦੇਖ ਲਓ ਵੀਰੇ, ਇਨਵਰਟਰ Ac ਹੈ, ਡਾਈਕਨ ਦਾ ਥ੍ਰੀ ਸਟਾਰ Ac ਹੈ,
ਇਨਵਰਟਰ ਆ ਜਿਹੜੇ ਹੁਣ ਚੱਲੇ ਨੇ ਉਹ ਇਨਵਰਟਰ ਹੈਗੇ, ਜਿਹੜੇ ਮੇਰੇ ਭਰਾਵਾਂ ਨੂੰ ਨਹੀਂ ਪਤਾ, ਮੇਰੇ ਵਰਗਿਆਂ ਨੂੰ।
ਪੰਜ ਹਜ਼ਾਰ ਕੂਲਿੰਗ ਕਪੈਸਿਟੀ ਵਾਲਾ ਵੀਰੇ। ਆਨਲਾਈਨ ਪ੍ਰਾਈਸ ਤੁਸੀਂ ਚੈੱਕ ਕਰ ਸਕਦੇ ਹੋ ਇਸੇ ਵਕਤ, ਚਾਹੇ ਤੁਸੀਂ ਆਨਲਾਈਨ ਪ੍ਰਾਈਸ ਦਾ ਲਿੰਕ ਪਾ ਦਿਓ ਆਪਦੀ ਕੈਪਸ਼ਨ 'ਚ।
ਠੀਕ, ਓਕੇ।
ਸੈਂਤੀ ਤੋਂ ਅਠੱਤੀ ਹਜ਼ਾਰ ਰੁਪਏ ਦਾ ਆਨਲਾਈਨ ਪ੍ਰਾਈਸ ਹੈ ਵੀਰੇ।
ਸੈਂਤੀ ਤੋਂ ਅਠੱਤੀ ਦਾ,
ਹਾਂਜੀ, ਆਪਣੇ ਕੋਲ ਅਠਾਈ ਹਜ਼ਾਰ ਰੁਪਏ ਦਾ ਅਵੇਲੇਬਲ ਕਰਵਾ ਦਾਂਗੇ ਵੀਰੇ ਆਡੀਅੰਸ।
ਸਿਰਫ ਅਠਾਈ ਹਜ਼ਾਰ ਦਾ।
ਹਾਂਜੀ ਵੀਰੇ, ਬਿਲਕੁਲ,
ਤੇ ਬਈ ਮਤਲਬ ਐਂ ਤਾਂ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਕੋਈ ਡਿਫਾਲਟ ਜਾਂ ਕੋਈ ਗਾਰੰਟੀ ਵਾਰੰਟੀ?
ਕੋਈ ਫਾਲਟ ਨਹੀਂ ਹੋਊਗੀ ਵੀਰੇ। ਮੈਂ ਆਪਦੇ ਵੱਲੋਂ, ਕੰਪਨੀ ਦੀ ਤਾਂ ਹੁੰਦੀ ਹੈ ਵੈਸੇ, ਹਰ ਇੱਕ ਦੁਕਾਨਦਾਰ ਕੰਪਨੀ ਦੀ ਗਾਰੰਟੀ ਦੇ ਕੇ ਦਿੰਦਾ, ਮੈਂ ਆਪਦੇ ਵੱਲੋਂ ਐਡੀਸ਼ਨਲ ਦੋ ਮਹੀਨਿਆਂ ਦੀ ਗਾਰੰਟੀ ਦੇ ਕੇ ਦਿੰਦਾ।
ਹੂੰ ਠੀਕ ਹੈ, ਓਕੇ।
ਜੇ ਕੋਈ ਦੋ ਮਹੀਨੇ ਚਲਾਓ ਤੁਸੀਂ, ਦੋ ਮਹੀਨੇ ਦਿੱਕਤ ਹੈ, ਮੈਨੂੰ ਦੱਸ ਦਿਓ, ਆਪਾਂ ਚੇਂਜ ਕਰਕੇ ਦੇਵਾਂਗੇ, ਰਿਪਲੇਸ ਕਰਕੇ ਦੇਵਾਂਗੇ,
ਤੇ ਦੋਸਤੋ ਤੁਹਾਨੂੰ ਇੱਥੇ ਦਸ ਹਜ਼ਾਰ ਰੁਪਏ ਦਾ ਤੁਹਾਡਾ ਫਾਇਦਾ ਹੋਣ ਜਾ ਰਿਹਾ ਯਾਰ। ਦੋ ਮਹੀਨਿਆਂ ਦੀ ਗਾਰੰਟੀ ਤਾਂ ਬਾਈ ਹੋਰੀ ਦੇਈ ਜਾਂਦੇ ਨੇ, ਤੇ ਕੰਪਨੀ ਦੀ ਗਾਰੰਟੀ ਤਾਂ ਹੁੰਦੀ ਹੁੰਦੀ ਹੈ। ਵੈਸੇ ਇਲੈਕਟ੍ਰੋਨਿਕ ਚੀਜ਼ ਦਾ ਤਾਂ ਹਫ਼ਤੇ 'ਚ ਪਤਾ ਲੱਗ ਜਾਂਦਾ, ਜੇ ਹਫ਼ਤਾ ਸਹੀ ਚੱਲ ਗਈ ਤਾਂ ਮਤਲਬ ਸਹੀ ਹੈ।
ਪਤਾ ਲੱਗ ਜਾਂਦਾ ਵੀਰੇ, ਹਫ਼ਤਾ 'ਚ ਪਤਾ ਲੱਗ ਜੂ ਵੀਰੇ, ਦਸ ਦਿਨਾਂ 'ਚ, ਮਹੀਨੇ 'ਚ ਪਤਾ ਲੱਗ ਜੂ, ਮੇਰੀ ਗਾਰੰਟੀ ਹੈ ਵੀਰੇ, ਮੈਂ ਬੈਠਾ।
ਹੂੰ ਮਹੀਨੇ 'ਚ ਹਾਂ। ਤੇ ਬਾਈ ਹੋਰੇ ਇੱਥੇ ਤੁਹਾਡਾ ਬਹੁਤ ਵੱਡਾ ਫਾਇਦਾ ਕਰੀ ਜਾਂਦੇ ਨੇ। Ac ਜਿਹੜਾ ਅਠਾਈ ਹਜ਼ਾਰ ਰੁਪਏ ਦੇ ਵਿੱਚ ਜਮਾ ਫਰੈਸ਼ ਪੀਸ ਤੁਹਾਨੂੰ ਦੇਈ ਜਾਂਦੇ ਨੇਗੇ, ਦਸ ਹਜ਼ਾਰ ਰੁਪਏ ਸਸਤਾ ਦੇਈ ਜਾਂਦੇ ਨੇ। ਬਾਈ ਹੋਰ ਪੀਸ ਪਏ ਆਪਣੇ ਕੋਲੇ?
ਬਿਲਕੁਲ ਵੀਰੇ,
ਤੇ ਆਪਣੇ ਕੋਲੇ ਬਈ ਇਹਦੇ ਵਿੱਚ ਮਤਲਬ ਯਾਰ ਕੀ ਕਾਰਨ ਕੀ ਐਡਾ ਸਸਤਾ ਕਿਉਂ ਦਿੰਦੇ?
ਵੀਰੇ। ਹਲਕਾ ਬਹੁਤ ਕੋਈ ਸਕ੍ਰੈਚ, ਕੋਈ ਡੈਂਟ, ਹਲਕਾ ਬਹੁਤ ਮਾਮੂਲੀ, ਤੁਹਾਨੂੰ ਸ਼ਾਇਦ ਅੱਖਾਂ ਨਾਲ ਪਤਾ ਵੀ ਨਾ ਲੱਗੇ, ਉਹ ਹੁੰਦਾ ਹੈਗਾ, ਉਸੇ ਕਰਕੇ ਤੁਹਾਡਾ ਪ੍ਰਾਈਸ ਦਾ ਡਿਸਕਾਊਂਟ।
ਅੱਛਾ ਠੀਕ ਹੈ। ਤੇ ਇਹਦੇ ਕਿੱਥੇ ਬਈ, ਇਹਦੇ ਕੀ ਫਾਲਟ ਆ ਦਿਖਾਓਗੇ ਆਪਣੇ?
ਬਈ ਤੁਹਾਨੂੰ ਪਤਾ ਨਹੀਂ ਲੱਗ ਰਿਹਾ, ਜਦੋਂ ਨੇੜੇ ਕਰਕੇ ਦੇਖਾਂਗੇ ਤਾਂ ਹਲਕਾ ਹਲਕਾ ਕੋਈ ਸਕ੍ਰੈਚ ਮਹਿਸੂਸ ਹੋਊਗਾ ਤੁਹਾਨੂੰ, ਉਦੋਂ ਬਿਨਾਂ ਕੁਝ ਨਹੀਂ ਹੋਏਗਾ।
ਠੀਕ ਹੈ, ਓਕੇ,
ਕੋਈ ਮਸ਼ੀਨਰੀ 'ਚ ਫਾਲਟ ਨਹੀਂ, ਕੋਈ ਕੰਪਰੈਸਰ 'ਚ ਫਾਲਟ ਨਹੀਂ ਵੀਰੇ, ਫਰੈਸ਼ ਪੀਸ ਹੋਊਗਾ ਜਮਾਂ, ਇਸੇ ਕਰਕੇ ਰੇਟ ਦਾ ਡਿਸਕਾਊਂਟ ਹੈ।
ਠੀਕ ਹੈ, ਓਕੇ ਬਈ।
ਤੇ ਜਮਾ ਨਵੀਂ ਪੀਸ ਪਏ ਨੇ ਹਨਾ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਦੋਸਤੋ, ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਕਰਕੇ ਆਉਣ ਵਾਲਿਆਂ ਲਈ ਬਾਈ ਹੋਰੀ ਵੱਡੇ ਡਿਸਕਾਊਂਟ ਹੋਰ ਦੇਣਗੇ, ਹੋਰ ਮਾਨਤਾਨ ਕਰ ਦੇਣਗੇ ਤੁਹਾਡਾ ਹਨਾ।
ਜਮਾਂ ਨਵੇਂ ਪੀਸ ਮਿਲ ਕਰਕੇ ਦਵਾਂਗੇ ਵੀਰੇ।
ਤੇ ਬਾਈ ਹੋਰ ਦਿਖਾਓ ਆਪਣਾ ਸਟਾਕ ਫਿਰ ਜਨਾ। ਇੱਕ ਇਹ ਪਏ ਨੇ ਜਿਵੇਂ
ਆ ਜਾਓ ਵੀਰੇ। ਆ ਲੋਇਡ ਦੇ ਪਏ ਆ ਵੀਰੇ, ਪੈਨਾਸੋਨਿਕ, ਸੈਮਸੰਗ, B P L, Godrej, ਆ ਦੇਖ ਸਕਦੇ ਹੋ ਤੁਸੀਂ, ਸਟਾਕ ਆਪਣੇ ਕੋਲ ਪਿਆ ਵੀਰੇ।
ਦੁਨੀਆ ਭਰ ਦੀਆਂ ਯਾਰ ਜਿਹੜੀਆਂ ਕੰਪਨੀਆਂ ਨੇ ਟੌਪ ਟੌਪ ਦੀਆਂ ਕੰਪਨੀਆਂ, ਉਹ ਬਾਈ ਹੋਰਾਂ ਕੋਲੇ ਮਿਲਣਗੀਆਂ, ਤੁਸੀਂ ਨਿਰਾਸ਼ ਨਹੀਂ ਮੁੜਦੇ ਕਿਸੇ ਵੀ ਤਰ੍ਹਾਂ ਦਾ। ਨੇੜੇ ਕਰਕੇ ਦਿਖਾ ਦਿਓ ਤੁਸੀਂ, ਦੁਨੀਆ ਭਰ ਦੇ ਬਾਈ ਹੋਰਾਂ ਕੋਲੇ Ac ਪਏ ਆ, ਤੁਹਾਡਾ ਫਾਇਦਾ ਵੀ ਹੋਊਗਾ, ਦਸ ਦਸ ਹਜ਼ਾਰ ਰੁਪਇਆ ਸਸਤਾ ਮਿਲ ਜਾਂਦਾ ਹਨਾ। ਇਸ ਕਰਕੇ ਤੁਸੀਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਈ ਸਹੀ ਲੋਕੇਸ਼ਨ ਦੱਸ ਦਿਓ ਪਹਿਲਾਂ ਤਾਂ ਆਪਾਂ।
ਵੀਰੇ ਲੋਕੇਸ਼ਨ ਹੈਗੀ ਆਪਣੀ ਮਲੋਟ ਰੋਡ, ਥਰਮਲ ਪਲਾਂਟ ਦੇ ਕੋਲੇ, ਆ ਕ੍ਰਿਸ਼ਨਾ ਨਗਰ ਮਾਰਕੀਟ 'ਚ, ਸ਼ਾਪ ਨੰਬਰ ਵੀਹ, ਢਿੰਗਰਾ ਡਿਸਕਾਊਂਟ ਵੇਅਰ ਹਾਊਸ ਤੇ ਜਾਂ ਵਰਧਮਾਨ ਟਰੇਡਰਸ ਨਾਮ ਤੇ ਆਪਣੀ ਸ਼ਾਪ ਹੈ। ਤੁਸੀਂ ਇੱਥੇ ਆ ਕੇ ਮੈਨੂੰ ਵਿਜ਼ਿਟ ਕਰ ਸਕਦੇ ਹੋ, ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਚੁਰਾਸੀ ਤਿੰਨ ਸੌ ਇਕਹੱਤਰ ਅਠਵੰਜਾ ਜ਼ੀਰੋ ਤਰੇਹਠ ਨੰਬਰ ਹੈ, ਚੁਰਾਸੀ ਤਿੰਨ ਸੌ ਇਕਹੱਤਰ ਅਠਵੰਜਾ ਜ਼ੀਰੋ ਤਰੇਹਠ।
ਤੇ ਦੋਸਤੋ ਬਾਈ ਨਾਲ ਤੁਸੀਂ ਕਨੈਕਟ ਕਰਕੇ ਆ ਸਕਦੇ ਹੋ, ਨੰਬਰ ਆਪਾਂ ਸਕਰੀਨ ਦੇ ਉੱਤੇ ਵੀ ਲਾਇਆ ਹੋਇਆ। ਸ਼ੇਅਰ ਕਰ ਦਿਓ ਵੀਡੀਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਦੇ ਰਿਸ਼ਤੇਦਾਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਬਾਈ ਜੀ ਧੰਨਵਾਦ ਜੀ ਤੁਹਾਡਾ।
ਧੰਨਵਾਦ ਵੀਰੇ।
ਧੰਨਵਾਦ।